ਆਹ ਸੀ ਵੀਰੇ, ਕੜੇ ਲਵਾਏ ਵਾ ਉਦੋਂ ਬਾਅਦ ਲੋਹੇ ਦੇ ਉੱਤੇ। ਲੋਹੇ ਦੇ ਕੜੇ ਲਵਾ ਕੇ ਇਹ ਤਾਂ ਖਰਾਬ ਖਰੂਬ ਨਹੀਂ ਕਰਦੀਆਂ। ਲੋਹੇ ਦਾ ਕੜਾ ਬਣਾ ਕੇ ਸਾਰਾ ਆਹ ਇੱਥੇ ਉਰੇ ਨਟ ਪਾ ਕੇ ਇੱਥੇ ਨਟ ਕੱਸ ਤੇ, ਉਹਦੇ ਬਾਅਦ ਵਿੱਚ ਬਜਰੀ ਪਾਤੀ ਬਈ। ਇਹਦੇ ਨਾਲ ਨਾ ਸੰਗਲ ਸੁੰਗਲ ਜਿਵੇਂ ਮਰਜ਼ੀ ਕਹੀ ਜਾਵੇ ਐ, ਕੋਈ ਚੱਕਰ ਨਹੀਂ, ਭੁਰਦੀਆਂ ਭਰਦੀਆਂ ਨਹੀਂ ਹੈਗੀਆਂ ਉੱਤੋਂ। ਅਤੇ ਜੇ ਨਹੀਂ ਕੱਲੀਆਂ ਭੁਰ ਜਾਂਦੀਆਂ ਨੇਗੀਆਂ ਫਿਰ ਉੱਤੋਂ ਸੰਗਲ ਸੁੰਗਲ, ਤੁਹਾਨੂੰ ਪਤਾ ਮੈਸਾਂ ਦੱਬ ਦਿੰਦੀਆਂ ਨੇ। ਹੁਣ ਇਹਨੂੰ ਕੋਈ ਖਤਰਾ ਨਹੀਂ ਬਾਈ, ਲੈ ਪੂਰਾ ਨਹੀਂ ਭੁਰਦੀਆਂ ਕਿਤੋਂ। ਵਿੱਚ ਪਾਤਾ ਇਹਦੇ, ਜਿੱਥੇ ਉਹ ਰਹਿ ਗਈ ਵਿੱਚ ਇਹਦੇ ਚਿੱਟਾ ਆਹ ਜੀਰਾ ਪਾਤਾ, ਦੂਜਾ ਆਪਣਾ ਬਰੀਕ ਜੀਰਾ ਨਹੀਂ ਹੁੰਦਾ ਗਾ, ਉਹ ਸੀਮੈਂਟ 'ਚ ਪਾ ਕੇ ਰਲਾ ਕੇ ਸਾਰਾ ਜੀਰਾ ਭਰਤਾ ਬਾਈ ਵਿੱਚ। ਆਪਾਂ ਬੜੀ ਘੈਂਟ ਚੀਜ਼ ਬਣ ਗਈ। ਪਾਣੀ ਪੂਰਾ ਸਾਫ਼ ਰਹਿੰਦਾ ਬਾਈ। ਇਹ ਦੂਜੇ ਚੌਥੇ ਦਿਨ ਸਾਫ਼ ਕਰ ਦਿੰਦੇ ਹੈਗੇ, 5-4 ਦਿਨਾਂ ਬਾਅਦ, ਹਫ਼ਤੇ ਬਾਅਦ ਐਂ ਸਾਫ਼ ਕਰੀ ਜਾਂਦੇ ਇਹਨੂੰ। ਇੱਥੇ ਦੀਆਂ ਕੰਧ ਪਈ ਦੀ ਆਉਂਦੀਆਂ ਨੇ ਬਾਈ, ਪਾਈਪ ਕੰਧ ਪਈ ਦੀ ਆਉਂਦੀ ਹੈਗੀ, ਉਰੇ ਆ ਗਈ। ਆਹ ਨੀਚੇ ਬਾਈ ਪੁਆਇੰਟ ਦਿੱਤਾ ਹੋਇਆ ਹੈਗਾ ਸਾਫ਼ ਕਰਨ ਵਾਸਤੇ, ਇਹ ਖੋਲ੍ਹ ਦਈਦਾ ਅਤੇ ਸਾਰਾ ਪਾਣੀ ਨਿਕਲ ਜਾਂਦਾ ਗਾ। ਉੱਥੋਂ ਬੰਦ ਕਰ ਦਈਦਾ ਪਾਣੀ ਸਾਰਾ, ਆਹ ਬੰਦ ਕਰ ਦਈਦਾ ਇੱਥੋਂ ਪਾਣੀ ਸਾਰਾ। ਆਹ ਉੱਪਰ ਬਾਈ ਫੁਹਾਰਿਆਂ ਵਾਲਾ ਸਿਸਟਮ ਲਵਾਇਆ ਹੋਇਆ ਹੈਗਾ, ਇਹ ਉੱਪਰ ਫੁਹਾਰੇ ਚੱਲਦੇ ਆ। ਆਹ ਛੋਟੇ ਬੱਚਿਆਂ ਵਾਸਤੇ ਬਣਾਈ ਸੀ ਬਾਈ ਕੋਲੋਨੀ। ਇਹਦੇ 10 ਬੱਚੇ ਇਹਦੇ ਖੜ੍ਹ ਜਾਂਦੇ ਹੈਗੇ, 10 ਦੇ 12 ਖੜ੍ਹ ਜਾਂਦੇ ਹੋਣਗੇ ਇਹਦੇ ਤਾਂ। ਪਾਣੀ ਵਾਸਤੇ ਲਵਾ ਕੇ ਬਾਈ ਡੋਂਗੇ।